ਨੋ।
ਜੋ ਇਹਨੂੰ ਤੁਸੀਂ ਸਮਝਾਓਗੇ, ਹਰ ਗੱਲ ਨੂੰ ਫੋਲੋ ਕਰੇਗਾ। ਕਿ ਸਾਨੂੰ ਇਹ ਹੁੰਦਾ ਵਾ ਵੀ ਜੇ ਇਸ ਬੰਦੇ ਨੂੰ ਅਸੀਂ ਫਿੱਟ ਰੱਖਾਂਗੇ ਨਾ, ਤੇ ਸਾਨੂੰ ਬਹੁਤ ਜ਼ਿਆਦੀਆਂ ਬਲੈਸਿੰਗ ਮਿਲਣਗੀਆਂ।
ਦੇਖੋ ਕਿ ਛੁੱਟੀ ਕੀਤੀ ਤੇ ਫਾਈਨ ਪਏਗਾ, ਤੇ ਉਸ ਦਾ ਇਸ਼ਾਰਾ ਕੀਤਾ ਉਹਨਾਂ ਨੇ।
ਪਾਪਾ।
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 ਮੰਮਾ। ਅਜੇ ਬੋਲਣਾ ਨਹੀਂ ਆਉਂਦਾ ਵਿਚਾਰੇ ਨੂੰ।
ਅੱਜ ਅਸੀਂ ਤੁਹਾਨੂੰ ਇੱਕ ਐਸੇ ਨੌਜਵਾਨ ਦੀ ਕਹਾਣੀ ਦਿਖਾਉਣ ਜਾ ਰਹੇ ਹਾਂ ਜੋ ਅੱਜ ਸਾਡੇ ਸਮਾਜ ਵਾਸਤੇ ਇੱਕ ਪ੍ਰੇਰਨਾ ਦਾ ਸਰੋਤ ਹੈ। ਕਿਸੇ ਵੇਲੇ ਉਹ ਲਾਚਾਰ ਸੀ, ਲੇਕਿਨ ਲਾਚਾਰੀ ਤੋਂ ਬਾਹਰ ਆਉਣ ਵਾਸਤੇ ਉਸਨੇ ਸਿਹਤਮੰਦ ਹੋਣ ਦਾ ਸੁਪਨਾ ਚੁੱਕਿਆ ਔਰ ਅੱਜ ਇੱਕ ਸਮਾਜ ਦੇ ਵਿੱਚ ਇੱਕ ਆਦਰਸ਼ ਦੇ ਰੂਪ ਤੇ ਜਾਣਿਆ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਨਾ ਤੇ ਉਹ ਬੋਲ ਸਕਦਾ ਹੈ, ਨਾ ਸੁਣ ਸਕਦਾ ਹੈ, ਲੇਕਿਨ ਲੋਕਾਂ ਨੂੰ ਜਿਹੜੇ ਕਿ ਸੁਣ ਸਕਦੇ ਨੇ, ਬੋਲ ਸਕਦੇ ਨੇ, ਉਹਨਾਂ ਨੂੰ ਸੁਨੇਹਾ ਦਿੰਦਾ ਹੈ ਕਿ ਨਸ਼ੇ ਦਾ ਤਿਆਗ ਕਰੋ। ਤਾਂ ਬਿਲਕੁਲ ਇਸ ਨੌਜਵਾਨ ਦੀ ਕਹਾਣੀ ਬਿਲਕੁਲ ਅਲੱਗ ਹੈ। ਤੁਸੀਂ ਦੇਖੋ ਕਿ ਉਹਨਾਂ ਦੇ ਕੋਚ ਜਿਹੜੇ ਨੇ ਸਰਦਾਰ ਤੇਜਵੀਰ ਸਿੰਘ, ਉਹਨਾਂ ਨੂੰ ਸਿਖਾ ਰਹੇ ਨੇ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਨੌਜਵਾਨ ਜਿਹੜਾ ਹੈ ਨਾ ਸੁਣ ਸਕਦਾ ਹੈ ਤੇ ਨਾ ਬੋਲ ਸਕਦਾ ਹੈ। ਕਿਸੇ ਟਾਈਮ ਤੇ ਬਹੁਤ ਲਾਚਾਰ ਸੀ, ਲੇਕਿਨ ਅੱਜ ਇੱਕ ਫਿਟਨੈਸ ਆਈਕਨ ਦੇ ਤੌਰ ਦੇ ਉੱਤੇ ਜਾਣਿਆ ਜਾਂਦਾ ਹੈ। ਤਾਂ ਸਾਡੇ ਨਾਲ ਸਰਦਾਰ ਤੇਜਵੀਰ ਸਿੰਘ ਮੌਜੂਦ ਨੇ। ਤਾਂ ਸਭ ਤੋਂ ਪਹਿਲੇ ਇਸ ਨੌਜਵਾਨ ਨਾਲ ਫਤਿਹ ਜ਼ਰੂਰ ਸਾਂਝੀ ਕਰਾਂਗੇ। ਤਾਂ ਭਾਜੀ, ਸਤਿ ਸ੍ਰੀ ਅਕਾਲ। ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ, ਇਹ ਇੱਥੇ ਨੌਜਵਾਨ ਨਾਲ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲੇ ਜਿਹੜਾ ਹੈ, ਤੁਸੀਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਭਾਜੀ ਉਹਨਾਂ ਨੂੰ ਸਮਝਾਉਂਦੇ ਨੇ। ਅਸੀਂ ਵੱਡਾ ਫਰੇਮ ਲੈ ਕੇ ਤੁਹਾਨੂੰ ਦਿਖਾ ਰਹੇ ਹਾਂ। ਭਾਜੀ, ਫਿਰ ਸਤਿ ਸ੍ਰੀ ਅਕਾਲ ਕਿਵੇਂ ਬੁਲਾਉਂਦੇ ਹੋ ਉਹਨਾਂ ਦੀ?
ਇਹਨੂੰ ਆਪਾਂ ਹੱਥ ਜੋੜ ਕੇ ਕਹਿ ਦਈਦਾ, ਨਮਸਤੇ ਕਰ ਦਿੰਦਾ।
ਅੱਛਾ ਜੀ।
ਸਾਰੀਆਂ ਗੱਲਾਂ ਜੋ ਇਹਨੂੰ ਤੁਸੀਂ ਸਮਝਾਓਗੇ, ਹਰ ਗੱਲ ਨੂੰ ਫੋਲੋ ਕਰੇਗਾ।
ਅੱਛਾ, ਆਪਾਂ ਸੁਣਿਆ ਸੀ ਕਿ ਇਹ ਨੌਜਵਾਨ ਨਸ਼ੇ ਦਾ ਤਿਆਗ ਦਾ ਸੁਨੇਹਾ ਦੇ ਰਿਹਾ। ਉਹ ਕੀ ਹੈ, ਕਿਵੇਂ ਇਸ ਦੇ ਦਿਮਾਗ 'ਚ ਆਇਆ ਕਿ ਨਸ਼ੇ ਦਾ ਤਿਆਗ ਕਰਨਾ ਚਾਹੀਦਾ ਔਰ ਕਿਵੇਂ ਇਹ ਲੋਕਾਂ ਨੂੰ ਸੁਨੇਹਾ ਦਿੰਦਾ ਸੀ? ਪਹਿਲੇ ਉਹਦੇ ਤੇ ਗੱਲ ਕਰੀਏ, ਸਭ ਤੋਂ ਜ਼ਰੂਰੀ। ਨੋ। इनको दोबारा करके दिखाएंगे सर। ਨੋ, ਨੋ, ਨੋ।
ਇਹ ਕਹਿ ਰਿਹਾ ਵਾ ਕਿ ਜਿਹੜਾ ਆਪਾਂ ਕਿਸੇ ਵੀ ਤਰ੍ਹਾਂ ਦਾ ਨਸ਼ਾ ਸਾਨੂੰ ਨਹੀਂ ਕਰਨਾ ਚਾਹੀਦਾ, ਕਿਸੇ ਵੀ ਤਰ੍ਹਾਂ ਦਾ ਇੰਜੈਕਸ਼ਨ ਵਗੈਰਾ, ਜਿਸ ਤਰ੍ਹਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਆਪਣਾ ਪੰਜਾਬ ਦੇ ਵਿੱਚ ਹੀਰੋਇਨ ਸਮੈਕ ਦਾ ਜਿਹੜਾ ਆਪਣਾ ਉਹ ਟੀਕੇ ਲਾ ਲਾ ਕੇ ਕਈ, ਤੁਸੀਂ ਵੀ ਆਪਣਾ ਸਰ ਖਬਰਾਂ ਲਾਈਆਂ ਹੋਣੀਆਂ ਵੀ ਬੜੇ ਜਿਹੜੇ ਮੁੰਡੇ ਆ ਉਹ ਨੌਜਵਾਨ, ਇੱਕ ਤੁਹਾਡੇ ਮੇਰੇ ਖਿਆਲ ਨਾਲ ਪੱਟੀਵਾਲ ਦੀ ਖਬਰ ਲੱਗੀ ਮੁੰਡੇ ਦੀ। ਇਹ ਕਹਿ ਰਿਹਾ ਕਿ ਟੀਕੇ ਵਗੈਰਾ ਜਿਹੜੇ ਲਾਉਂਦੇ ਆ, ਜੇ ਉਹ ਲਾਉਣਗੇ ਫਿਰ ਐਂ ਕਰਦਾ ਵਾ ਕਿ ਜਾਂ ਹੱਥ ਕੜੀ ਲਾ ਕੇ ਤੇ ਉਹ ਥਾਣੇ ਚਲ ਜਾਣਗੇ, ਜੇਲ੍ਹ ਚਲ ਜਾਣਗੇ। ਆ ਵੇਖੋ, ਹੱਥ ਕੜੀ, ਹੱਥ ਕੜੀ, ਪੁਲਿਸ, ਹਾਂ।
ਹਾਂ, ਕਹਿੰਦਾ ਫੜੇ ਜਾਣਗੇ, ਹੱਥਕੜੀ ਲੱਗ ਜਾਏਗੀ ਤੇ ਥਾਣੇ ਚੱਲ ਜਾਣਗੇ, ਫਿਰ ਜੇਲ੍ਹ 'ਚ ਚੱਲ ਜਾਣਗੇ। ਇਸ ਕਰਕੇ ਜਿਹੜਾ ਜ਼ਿਆਦਾ ਕਰਨਗੇ, ਉਹ ਕਹਿੰਦਾ ਫਿਰ ਇਹ, ਹਾਂ, ਕਹਿੰਦਾ ਇਹਦਾ ਮਤਲਬ ਹੁੰਦਾ ਡਾਈ, ਡੈਥ, ਵੀ ਉਹ ਮਰ ਜਾਣਗੇ। ਇਸ ਕਰਕੇ ਨਸ਼ਾ ਨਹੀਂ ਕਰਨਾ ਚਾਹੀਦਾ, ਕਹਿ ਰਿਹਾ।
ਇਹ ਫਿਰ ਕਿਵੇਂ ਇਸ ਦੀ ਸ਼ੁਰੂਆਤ ਹੁੰਦੀ ਹੈ? ਕਿਉਂਕਿ ਅਗਰ ਇਸ ਨੌਜਵਾਨ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਰੀਲ ਵੀ ਵਾਇਰਲ ਹੋਈ ਸੀ। ਕਿਵੇਂ ਸੰਪਰਕ 'ਚ ਆਇਆ ਤੁਹਾਡੇ ਤੇ ਕਿਵੇਂ ਅੱਜ ਇਹ ਇੱਕ ਪੰਜਾਬ ਨੂੰ ਇੱਕ ਮੋਟੀਵੇਟ ਕਰ ਰਿਹਾ?
ਇਹਦਾ ਨਾ ਸਰ ਰਾਣੀ ਕੇ ਬਾਗ ਪਹਿਲਾਂ ਕੋਈ ਰਿਲੇਟਿਵ ਹੀ ਮੇਰੀ ਬ੍ਰਾਂਚ ਵਿੱਚ ਆਉਂਦਾ ਹੁੰਦਾ ਸੀ, ਫਿਰ ਉਹਨੇ ਨੂੰ ਰੈਫਰ ਕੀਤਾ, ਕਿਉਂਕਿ ਇੰਸਟਾਗ੍ਰਾਮ ਤੇ ਆਪਾਂ ਬਾਅਦ ਚ ਲਾਇਆ ਤੇ ਉਹਨੇ ਨੂੰ ਮੋਟੀਵੇਸ਼ਨ ਕਰਕੇ ਸਾਡੇ ਕੋਲ ਭੇਜਿਆ। ਪਰ ਸਾਨੂੰ ਵੀ ਜਿਹੜਾ ਨਾ ਇੱਕ ਸਾਲ ਬਹੁਤ ਮੁਸ਼ਕਲ ਆਈ, ਕਿਉਂਕਿ ਨਾ ਇਹ ਸੁਣਦਾ ਤੇ ਨਾ ਬੋਲਦਾ। ਹੁਣ ਇਹਨੂੰ ਵਰਕਆਊਟ ਦੱਸਣਾ, ਡਾਈਟ ਪਲਾਨ ਦੱਸਣਾ, ਕੱਲਾ ਕੱਲਾ ਆਪਾਂ ਜੇ ਮੰਨ ਲਓ ਇੱਕ ਪੈਡ ਲਵਾਂਗੇ, ਪੈਨ ਲਵਾਂਗੇ ਤੇ 2-2 ਘੰਟੇ ਲਿਖਾਂਗੇ ਤੇ ਉਹ ਬੜਾ ਟਾਈਮ ਲੱਗਣਾ। ਇੱਕ ਸਾਲ ਸਾਨੂੰ ਬੜੀ ਮੁਸ਼ਕਲ ਆਈ। ਹੁਣ ਮਹਾਰਾਜ ਦੀ ਕਿਰਪਾ ਵਾ ਕਿ ਸਾਨੂੰ ਇਹ ਹੁੰਦਾ ਵਾ ਵੀ ਜੇ ਇਸ ਬੰਦੇ ਨੂੰ ਅਸੀਂ ਫਿੱਟ ਰੱਖਾਂਗੇ ਨਾ ਤੇ ਸਾਨੂੰ ਬਹੁਤ ਜ਼ਿਆਦੀਆਂ ਬਲੈਸਿੰਗ ਮਿਲਣਗੀਆਂ। ਹੁਣ ਬੜਾ ਛੇਤੀ ਸਮਝ ਆਉਂਦਾ।
ਕਿਵੇਂ ਇਸ ਦੇ ਮਨ 'ਚ ਫਿਰ ਫਿਟਨੈਸ ਲੈਵਲ ਕਿਵੇਂ ਆਇਆ?
ਬਸ ਇਸ ਤਰ੍ਹਾਂ ਵੀਡੀਓ ਵੇਂਹਦਾ ਰਹਿੰਦਾ ਵਾ। ਤੇ ਤੁਹਾਨੂੰ ਮੈਂ ਮੇਨ ਗੱਲ ਦੱਸਾਂ ਕਿ ਇਹਦੇ ਵਿਚਾਰੇ ਦੇ ਮੰਮਾ ਪਾਪਾ ਵੀ ਨਹੀਂ ਹੈਗੇ, ਫਿਰ ਵੀ ਇਹਨੂੰ ਇੰਨਾ ਜੋਸ਼ ਆ। ਤੇ ਜਿਹੜੀ ਇਹਦੀ ਮੈਂ ਦੱਸਦਾ ਕਿ ਵਾਈਫ ਬੋਲਦੀ ਕਿ ਨਹੀਂ ਬੋਲਦੀ।
ਪਾਪਾ।
ਇਹ ਕਹਿ ਰਿਹਾ ਵਾ ਕਿ ਜਿਹੜਾ ਮੇਰਾ ਇੱਕ ਬੇਟਾ ਵਾ, ਮੈਂ ਪੁੱਛਿਆ ਕਿੰਨੇ ਸਾਲ ਦਾ? 7, ਉਹ ਵੇਖੋ, ਆਹ ਮਾਰੋ ਕੈਮਰਾ। 7 ਸਾਲ ਦਾ ਮੁੰਡਾ ਵਾ ਤੇ ਉਹ ਬੋਲਦਾ ਵਾ। ਇਹਨੂੰ ਅਸੀਂ ਜਦੋਂ ਪੁੱਛਦੇ ਨਾ ਕਿ ਜਦੋਂ ਬਾਹਰ ਕੋਈ ਗੈਸਟ ਆਉਂਦਾ ਤੇ ਉਹ ਕਿੱਦਾਂ ਸਮਝਾਉਂਦਾ, ਤੇ ਵੇਖੋ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਦੋਵੇਂ ਜੀ ਨਹੀਂ ਬੋਲਦੇ, ਮੰਮਾ ਪਾਪਾ ਹੈਗੇ ਨਹੀਂ ਆ, ਤੇ ਇਹਨਾਂ ਦਾ ਬੇਟਾ ਬੋਲਦਾ ਵਾ। ਫਿਰ ਉਹ ਵੀ ਇਹਨਾਂ ਨੂੰ, ਕਿਉਂਕਿ ਉਹ ਬੋਲਦਾ ਵਾ, ਇਹ ਸੁਣਦੇ ਨਹੀਂ, ਬੋਲਦੇ ਨਹੀਂ ਆ, ਉਹ ਇਹਨਾਂ ਨੂੰ ਇਸ਼ਾਰਿਆਂ ਨਾਲ ਸਮਝਾਉਂਦਾ, ਉਹ ਵੀ ਸਟੱਡੀ ਕਰ ਗਿਆ ਵਾ। ਇੱਥੇ ਮੇਰੇ ਕੋਲ ਜਿਮ ਆਇਆ ਇੱਕ ਦਿਨ।
ਅੱਛਾ, ਤੇ ਹੋਰ ਇਹਨੂੰ ਫਿਰ ਕਿਵੇਂ ਸਮਝਾਓਗੇ, ਜਿਸ ਤਰ੍ਹਾਂ ਕੋਈ ਪੋਜ਼ਿੰਗ ਦੇਣੀ ਹੈ, ਪੋਜ਼ਿੰਗ ਕਿਸ ਤਰ੍ਹਾਂ ਕਰਨੀ ਹੈ ਇਹਨੂੰ?
ਹੁਣ ਮੈਂ ਕਹਿਣ ਲੱਗਾ ਵਾਂ ਕਿ ਜਿਹੜਾ ਭਾਈ ਦਾ ਚੈਨਲ ਆ, ਆਲ ਵਰਲਡ 'ਚ ਚੱਲਦਾ ਵਾ, ਤੇਰੀ ਵੀਡੀਓ ਪੈਣੀ ਆ ਤੇ ਦੋ ਚਾਰ ਪੋਜ਼ ਦੇ। ਤਿੰਨ ਪੋਜ਼, ਹਾਂ, ਕੈਮਰੇ ਲਈ, ਹਾਂ।
ਹਾਂ, ਕਿਆ ਬਾਤ। ਤੇ ਟੈਟੂ ਫਿਰ ਸਪੈਸ਼ਲ ਬਣਾਇਆ ਜੀ ਇਹਨੇ?
ਇਹ ਇਹਨੂੰ ਪੁੱਛਿਆ। ਹੁਣ ਮੈਂ ਹਾਸੇ ਨਾਲ ਪੁੱਛਾਂਗੇ, ਇਹ ਮੈਨੂੰ ਨਹੀਂ ਪਤਾ ਕਿੰਨੇ ਪੈਸੇ ਲੱਗੇ ਤੇ ਪੈਸੇ ਵੀ ਦੱਸੂਗਾ। ਬਈ ਕਈ ਪ੍ਰਾਈਵੇਸੀ ਹੁੰਦੀ ਹੈ ਨਾ, ਕਹਿੰਦਾ ਇਹ ਨਹੀਂ ਮੈਂ ਦੱਸਣਾ।
ਅੱਛਾ, ਤੇ ਬਣਵਾਇਆ ਕਿ ਕਿਵੇਂ, ਮਨ ਸ਼ੌਂਕ ਕਿਵੇਂ ਆਇਆ ਟੈਟੂ ਬਣਾਉਣ ਦਾ? ਤੁਸੀਂ ਦੇਖੋ ਕਿ ਇਹ ਕਿਸ ਤਰੀਕੇ ਦੇ ਨਾਲ ਆਪਣੀ ਲੈਂਗੁਏਜ ਸਮਝਾ ਰਹੇ ਨੇ, ਤਾਂ ਇਹ ਕਿਵੇਂ ਸ਼ੌਂਕ ਆਇਆ ਇਸ ਦਾ ਵਿੱਚ? ਉਹ ਤੁਸੀਂ ਦੇਖੋ, ਟ੍ਰੇਨਿੰਗ ਦੇਖੋ।
ਓਕੇ, ਇਹ ਕਹਿ ਰਿਹਾ ਵਾ, ਆਹ ਵਾਈਫ ਦਾ ਨਾਂ ਹੋਣਾ ਕੋਈ, ਇਹ ਆਰ ਤੇ ਪੈਂਦਾ ਹੋਣਾ ਵਾ। ਤੇ ਕਹਿੰਦਾ ਵੀ ਉਹਨੇ ਮੈਨੂੰ ਕਿਹਾ ਵੀ ਇਹ ਆਰ ਤੇ ਪਤਾ ਨਹੀਂ ਕੀ ਨਾਮ ਇਹ ਲਿਖ ਕੇ ਦਊਗਾ, ਕਿਉਂਕਿ ਆਪਾਂ ਵਾਈਫ ਦਾ ਨਾਂ ਕਦੀ ਪੁੱਛਿਆ ਨਹੀਂ ਆ। ਆਰ ਤੇ ਇਹਦੀ ਵਾਈਫ ਦਾ ਨਾਂ ਹੋਣਾ ਵਾ ਤੇ ਕਹਿੰਦਾ ਉਹਨੇ ਮੈਨੂੰ ਕਿਹਾ ਤੇ ਆ ਮੈਂ ਟੈਟੂ ਬਣਾਇਆ।
ਅੱਛਾ, ਹੋਰ ਇਹਨੂੰ ਜਿਸ ਤਰ੍ਹਾਂ ਤੁਸੀਂ ਐਕਸਰਸਾਈਜ਼ ਲਵਾਉਂਦੇ ਹੋ, ਕਿਵੇਂ ਇਹਨੂੰ ਇਸ਼ਾਰਾ ਕਰਦੇ ਹੋ ਤੇ ਗੱਲ ਤੁਹਾਡੀ ਸਮਝ
ਸਰ, ਮੈਂ ਸੱਤ ਸ਼ਡਿਊਲ ਆ, ਤੁਹਾਨੂੰ ਹੁਣੇ 1 ਮਿੰਟ ਦੇ ਵਿੱਚ ਸਾਰਾ ਸਾਰਾ ਇਹਨੇ ਕਵਰ ਕਰ ਜਾਣਾ।
ਜ਼ਰੂਰ।
ਅੱਜ ਆਪਾਂ ਚੈਸਟ ਲਾਉਣੀ ਆ, ਮੈਂ ਇਹਨੂੰ ਦੱਸ ਲੱਗਾ।
ਬਿਲਕੁਲ, ਤੁਸੀਂ ਵੇਖੋ ਕਿ ਚੈਸਟ ਦੀ ਐਕਸਰਸਾਈਜ਼ ਲਗਾਣੀ ਹੈ ਤਾਂ ਉਸ ਦੇ ਵਿੱਚ ਤਿੰਨ ਸੈੱਟ।
ਤਿੰਨ ਸੈੱਟ ਮੈਂ ਕਹਿ ਤਾ। ਫਲੈਟ ਬੈਂਚ, ਡੰਬਲ ਫਲਾਈ, ਹਾਂ। ਅੱਛਾ। ਹੁਣ ਮੈਨੂੰ ਕਹੂੰਗਾ ਸਮਝ ਲੱਗ ਗਈ ਆ? ਕਹਿੰਦਾ ਮੇਰੇ ਦਿਮਾਗ 'ਚ ਸਮਝ ਲੱਗ ਗਈ ਆ।
ਲਗਾ ਕੇ ਦਿਖਾਵੇ ਫਿਰ। ਤਾਂ ਬਿਲਕੁਲ ਤੁਸੀਂ ਦੇਖੋ ਕਿ ਉਸ ਦੇ ਵਿੱਚ ਉਸ ਦੇ ਵੱਲੋਂ ਲਗਾਇਆ ਜਾ ਰਿਹਾ। ਭਾਜੀ, ਪਿੱਛੇ ਹੋ ਜਾ, ਦੇਖਦੇ ਆ ਲਗਾਉਂਦਾ। ਤਾਂ ਤੁਸੀਂ ਦੇਖੋ ਕਿ ਨੌਜਵਾਨ ਵੱਲੋਂ ਐਕਸਰਸਾਈਜ਼ ਵੀ ਲਗਾਈ ਜਾਂਦੀ ਹੈ ਔਰ ਇੱਕ ਰੋਲ ਆਈਕਨ ਬਣ ਕੇ ਇਹ ਸਾਹਮਣੇ ਆਇਆ ਹੈ, ਕਿਉਂਕਿ ਨੌਜਵਾਨ ਨਾ ਤੇ ਬੋਲ ਸਕਦਾ ਹੈ, ਤਾਂ ਇਹ ਜਿਹੜਾ ਹੈ ਇਸ ਦੀ ਮਨ ਦੀ ਭਾਵਨਾ ਸੀ ਕਿ ਉਹ ਇੱਕ ਗੁੱਡ ਲੁਕਿੰਗ ਲੱਗੇ, ਸਮਾਰਟ ਲੱਗੇ। ਤਾਂ ਤੁਸੀਂ ਦੇਖੋ ਕਿ ਇਸ ਨੌਜਵਾਨ ਵੱਲੋਂ ਨੌਕਰੀ ਵੀ ਕੀਤੀ ਜਾਂਦੀ ਹੈ, ਤਾਂ ਇਹ ਉਸ ਤੋਂ ਇਲਾਵਾ ਜਿਮ ਦੀ ਪ੍ਰੈਕਟਿਸ ਵੀ ਕਰਦਾ। ਤਾਂ ਭਾਜੀ, ਕਦੀ ਆਇਆ ਨਹੀਂ ਕਿ ਇਸ ਤਰ੍ਹਾਂ ਦੇ ਬੱਚੇ ਤੇ ਅਕਸਰ ਅਸੀਂ ਵੇਖਦੇ ਹਾਂ ਕਿ ਲਾਚਾਰ ਹੋ ਜਾਂਦੇ ਨੇ, ਉਹ ਕਹਿੰਦੇ ਅਸੀਂ ਕੁਛ ਨਹੀਂ ਕਰ ਸਕਦੇ ਜੀਵਨ ਦੇ ਵਿੱਚ, ਔਰ ਆਪਣੀ ਜ਼ਿੰਦਗੀ ਵੀ ਕਈ ਵਾਰ ਲੋਕ ਸੁੱਟ ਜਾਂਦੇ ਨੇ, ਪਰ ਇਹ ਲੜਕਾ ਕਾਫੀ ਇੱਕ ਮਿਸਾਲ ਹੈ।
ਸੁਮਿਤ ਭਾਜੀ, ਮੈਂ ਤੁਹਾਨੂੰ ਇੱਕ ਗੱਲ ਕਹਾਂ, ਤੁਹਾਡਾ ਵੀ ਚਲੋ ਬੜਾ ਨਾਮ ਆ, ਅਸੀਂ ਤੁਹਾਨੂੰ ਬੜੇ ਚਿਰ ਤੋਂ ਜਾਣਦੇ ਆ। ਮੇਰੇ ਖਿਆਲ ਨਾਲ ਪਹਿਲਾਂ ਤੁਸੀਂ ਜਗਬਾਣੀ ਵਿੱਚ ਹੁੰਦੇ, ਫਿਰ ਤੁਸੀਂ ਇਹ ਚੈਨਲ 'ਚ ਆ ਗਏ। ਬੜਾ ਮਤਲਬ ਕਿ ਤੁਸੀਂ ਵੀ ਇੱਕ ਮੋਟੀਵੇਸ਼ਨ ਜੇ ਪ੍ਰੈਸ ਦੇ ਵਿੱਚ, ਜਿਹੜੀ ਮੋਟੀਵੇਸ਼ਨ ਚੀਜ਼ ਹੁੰਦੀ ਨਾ, ਬੜੀ ਵੱਡੀ ਆ। ਤੁਸੀਂ ਮੇਰਾ ਇੰਸਟਾਗ੍ਰਾਮ ਚੈੱਕ ਕੀਤਾ, ਤੁਹਾਡਾ ਸਾਡਾ ਪਿਆਰ ਪਿਆ, ਲੇਕਿਨ ਮੋਟੀਵੇਸ਼ਨ ਇਹਨੂੰ ਮੈਂ ਡੇਲੀ ਦਿੰਨਾ। ਜੇ ਇਹਨੇ ਛੁੱਟੀ ਕਰਨੀ ਆ, ਮੇਰੇ ਕੋਲ WhatsApp ਦੀ ਡਿਟੇਲ ਹੈਗੀ ਇਹਦੇ ਨੰਬਰ ਦੀ। ਇਹਨੇ ਮੈਨੂੰ ਸਵੇਰੇ 10 ਵਜੇ ਮੈਸੇਜ ਕਰਨਾ ਵਾ ਕਿ ਮੈਂ ਕਿੰਨੇ ਵਜੇ ਆਵਾਂ ਲਿਖ ਕੇ, ਤੇ ਮੈਂ ਇਹਨੂੰ ਅੱਜ ਵੀ ਟਾਈਮ ਦਿੱਤਾ 2:45 ਦਾ। ਡੇਲੀ ਜੇ ਛੁੱਟੀ ਕਰਨੀ ਆ, ਮੈਂ ਇਹਨੂੰ ਫਾਈਨ ਪਾਉਣਾ ਕਿ ਜੇ ਤੂੰ ਛੁੱਟੀ ਕੀਤੀ, ਤੈਨੂੰ ਫਾਈਨ ਪਾਵਾਂਗਾ। ਤੇ ਫਿਰ
ਫਾਈਨ ਦਾ ਕਹੋਗੇ ਇਹਨੂੰ? ਤੁਸੀਂ ਦੇਖੋ ਕਿ ਛੁੱਟੀ ਕੀਤੀ ਤੇ ਫਾਈਨ ਪਏਗਾ, ਤੇ ਉਸ ਦਾ ਇਸ਼ਾਰਾ ਕੀਤਾ ਉਹਨਾਂ ਨੇ।
ਕਹਿੰਦਾ ਹਾਂ, ਜੇ ਮੈਂ ਮਤਲਬ ਕਿ ਆਹ ਹੁੰਦਾ ਬੰਦ।
ਦਿਖਾਣੇ ਆਪ।
ਹਾਂ, ਆਹ ਚੀਜ਼ ਨੂੰ ਆਪਾਂ ਖੋਲ੍ਹਣਾ ਹੁੰਦਾ, ਜਿਸ ਤਰ੍ਹਾਂ ਕਿਤਾਬ ਆਪਾਂ ਐਂ ਖੋਲ੍ਹਦੇ ਹਾਂ, ਜਿੱਦਾਂ ਆਪਾਂ ਵੇਖ ਲਓ ਗੁਰੂ ਗ੍ਰੰਥ ਸਾਹਿਬ ਵੀ ਪੜ੍ਹਦੇ ਹਾਂ ਤੇ ਉਹਨੂੰ ਆਪਾਂ ਐਂ ਕਰਕੇ ਬੜੇ ਪਿਆਰ ਨਾਲ ਖੋਲ੍ਹ ਕੇ ਹੁਕਮਨਾਮਾ ਲੈਂਦੇ ਹਾਂ। ਐਂ ਚੀਜ਼ ਨੂੰ ਆਪਾਂ ਖੋਲ੍ਹਣਾ ਹੁੰਦਾ ਤੇ ਐਂ ਬੰਦ ਕਰਨਾ ਹੁੰਦਾ। ਕਹਿੰਦਾ ਹਾਂ, ਤੁਸੀਂ ਮੈਨੂੰ ਕਹਿ ਰਹੇ ਕਿ ਜੇ ਮੈਂ ਬੰਦ ਕਰਾਂਗਾ। ਹਾਂ, ਕਹਿੰਦਾ ਪਿੱਛੇ ਮੈਨੂੰ 2000 ਵੀ ਫਾਈਨ ਪਾਇਆ ਸੀ। ਫਿਰ ਆਪਾਂ ਲਿਆ ਨਹੀਂ, ਫਿਰ ਆਪਾਂ ਕਿਹਾ ਕੋਈ ਗੱਲ ਨਹੀਂ, ਨੋ ਟੈਨਸ਼ਨ।
ਅੱਛਾ, ਫਿਰ ਤੁਸੀਂ ਐਵੇਂ ਟ੍ਰੇਨਿੰਗ ਕਿਵੇਂ ਲਿੱਤੀ ਹੈ ਇਹ ਵਾਲੀ ਜਿਹੜੀ ਇਹਨੂੰ ਇਸ਼ਾਰਿਆਂ ਨਾਲ ਸਮਝਾਉਣ ਦੀ? ਕਿਉਂਕਿ ਤੁਸੀਂ ਇੱਕ ਜਿਮ ਰਨ ਕਰਦੇ ਹੋ, ਤੁਹਾਡਾ ਮਕਸਦ ਤੇ ਲੋਕਾਂ ਨੂੰ ਬੋਲ ਕੇ ਸਮਝਾਉਣਾ, ਲੇਕਿਨ ਇਹ ਇੱਕ ਅਲੱਗ ਤਰੀਕੇ ਦਾ ਕੇਸ ਸੀ।
ਨਹੀਂ ਸਰ, ਮੈਂ ਟ੍ਰੇਨਿੰਗ ਕਿਤੇ ਨਹੀਂ ਲਿੱਤੀ, ਇਹਨੇ ਹੀ ਮੈਨੂੰ ਟ੍ਰੇਨਿੰਗ ਦਿੱਤੀ ਆ। ਕਿਉਂਕਿ ਮੈਂ ਇਹਦੇ ਵੱਲ ਵੇਖ ਵੇਖ ਕੇ ਪਹਿਲਾਂ ਅਸੀਂ ਜਿਹੜੀਆਂ ਗੱਲਾਂ ਸਮਝ ਲਈਆਂ, ਫਿਰ ਅਸੀਂ ਲਿਖੀ ਜਾਣੀਆਂ, ਲਿਖ ਲਿਖ ਕੇ ਇਸ਼ਾਰਿਆਂ ਨਾਲ ਸਮਝਣਾ। ਮੁੜ ਕੇ ਜਿਉਂ ਜਿਉਂ ਇਹਦੇ ਨਾਲ ਸਾਡਾ ਸਾਰਾ ਵਾਹ ਪੈ ਗਿਆ, ਫਿਰ ਸਾਨੂੰ ਤਜਰਬਾ ਹੋ ਗਿਆ ਵੀ chest, shoulder, lats, bi, tri, mix, free weight, ਪੱਟਾਂ ਦੀ ਐਕਸਰਸਾਈਜ਼, ਹੋਰ ਘਰ ਦੀਆਂ ਗੱਲਾਂ ਬਾਤਾਂ, ਕਈ ਗੱਲਾਂ ਤਾਂ ਸਿੱਖ ਲਈਆਂ। ਹੁਣ ਤੁਹਾਨੂੰ ਮੈਂ ਦੋ ਚੀਜ਼ਾਂ ਕਹਾਂਗਾ ਕਿ ਇਹਨੂੰ ਪਾਪਾ ਤੇ ਪਾਣੀ ਤੇ ਮੰਮਾ ਕਲੀਅਰ ਆਪਾਂ ਸਿਖਾ ਤਾ ਵਾ, ਪੂਰਾ ਕਲੀਅਰ ਬੋਲਦਾ, ਤੁਹਾਡੇ ਸਾਹਮਣੇ ਬੋਲੇਗਾ।
ਬੋਲੋ ਜੀ।
ਪਾਪਾ।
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 ਮੰਮਾ। ਮੰਮਾ। ਅਜੇ ਬੋਲਣਾ ਨਹੀਂ ਆਉਂਦਾ ਵਿਚਾਰੇ ਨੂੰ। ਪਾ, ਪਾ, ਪਾ।
ਪਾ।
ਪਾ, ਹਾਂ, ਪਾਣੀ, ਪਾ, ਪਾ।
ਪਾ।
ਹਾਂ।
ਅੱਛਾ।
ਤਾ।
ਤਾ।
ਮੁੱਛਾਂ ਨੂੰ ਬੜੀ ਤਾ ਦਿੰਦਾ ਵੈਸੇ।
ਅੱਛਾ।
ਤਾਂ ਤੁਸੀਂ ਵੇਖੋ, ਆਹ ਕਿਆ ਬਾਤ ਹੈ ਜੀ, ਕਿਆ ਬਾਤ ਹੈ। ਇੱਕ ਵਾਰ ਫੇਰ ਕਰ ਦਿਓ ਜ਼ਰਾ, ਇੱਕ ਵਾਰ ਫੇਰ ਕਰਕੇ ਦਿਖਾਓ ਜੀ। ਤਾਂ ਆਇਆ, ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਤਾਂ ਬਾਈ ਜੀ, ਫਿਰ ਇਹ ਤੁਸੀਂ ਕੀ ਸਮਝਦੇ ਹੋ, ਇਸ ਤਰ੍ਹਾਂ ਦੇ ਨੌਜਵਾਨ ਸਮਾਜ ਵਾਸਤੇ ਕਿੱਡੀ ਕੁ ਵੱਡੀ ਇੱਕ ਸੁਨੇਹਾ ਦੇ ਰਹੇ ਆ?
ਸਰ, ਮੈਂ ਤੇ ਕਹਿੰਦਾ ਕਿ ਵੇਖੋ, ਜਿਨ੍ਹਾਂ ਕੋਲ ਦੋਵੇਂ ਲੱਤਾਂ, ਦੋਵੇਂ ਬਾਹਾਂ, ਪੂਰੀ ਬਾਡੀ ਪਰਫੈਕਟ ਆ, ਸੁਣ ਸਕਦੇ ਆ, ਬੋਲ ਸਕਦੇ ਆ, ਉਹਨਾਂ ਨੂੰ ਬੜੀ ਇੱਕ ਵੱਡੀ ਮੋਟੀਵੇਸ਼ਨ ਹੈ ਕਿ ਵੀਰ ਵੱਲ ਵੇਖ ਕੇ, ਪਿੱਛੇ ਜਿਹੇ ਮੈਂ ਇਹਦੀ ਵੀਡੀਓ ਪਾਈ, ਬੜਾ ਇਹਨੂੰ ਲੋਕਾਂ ਨੇ ਹੌਸਲਾ ਦਿੱਤਾ। ਤੇ ਮੇਰਾ ਤੇ ਇਹੋ ਹੀ ਸਾਰਿਆਂ ਨੂੰ ਇੱਕ ਮੈਸੇਜ ਹੈਗਾ ਵਾ ਕਿ ਜੇ ਇਹ ਬੰਦਾ ਨਾ ਸੁਣਦਾ ਨਾ ਬੋਲਦਾ, ਜੇ ਇਹ ਇੰਨਾ ਵੇਖੋ ਖੁਸ਼ ਰਹਿ ਸਕਦਾ, ਟੈਟੂ ਵੀ ਬਣਾਇਆ, ਕੱਪੜੇ ਸੋਹਣੇ ਪਾਉਂਦਾ ਵਾ, ਮੁੱਛਾਂ ਵੀ ਮਰੋੜ ਕੇ ਰੱਖਦਾ, ਜੇ ਉਹ ਇੰਨਾ ਕੁ ਪ੍ਰਮਾਤਮਾ ਦੀ ਰਜ਼ਾ ਦੇ ਵਿੱਚ ਹੈਗਾ ਵਾ, ਸੈਟੀਸਫਾਈਡ ਆ, ਤੇ ਆਪਾਂ ਸੁਣਦੇ ਵੀ ਆ, ਬੋਲਦੇ ਵੀ ਆ, ਤੇ ਆਪਾਂ ਈਰਖਾ, ਚੁਗਲੀ, ਨਿੰਦਿਆ ਤੋਂ ਹਟ ਕੇ ਤੇ ਆਪਾਂ ਵੀ ਕਿਉਂ ਨਾ ਵਰਕਆਊਟ ਕਰੀਏ?
ਅੱਛਾ, ਸਮਾਜ ਨੂੰ ਸੁਨੇਹਾ ਜਿਹੜਾ ਨਸ਼ੇ ਦਾ ਦਿੱਤਾ, ਇਹ ਕਿੱਡੀ ਕੁ ਵੱਡੀ ਚੀਜ਼ ਹੈ?
ਹਾਂਜੀ।
ਕਿਉਂਕਿ ਇੱਥੇ ਤੇ ਜਿਹੜੇ ਅੱਖਾਂ ਬੋਲਦੇ ਸੁਣਦੇ, ਉਹ ਤੇ ਇਸ ਧੰਦੇ 'ਚ ਪਏ ਆ, ਉਹ ਇਸ ਕਿੱਤਿਆਂ 'ਚ ਪਏ ਆ, ਉਹ ਇਸ ਮਾਰ 'ਚ ਪਏ ਆ, ਤੇ ਇਹ ਵਿਚਾਰਾ ਕੁਝ ਕਰ ਨਹੀਂ ਸਕਦਾ, ਲੇਕਿਨ ਲੋਕਾਂ ਨੂੰ ਸੁਨੇਹਾ ਦੇ ਰਹੇ।
ਹਾਂਜੀ, ਲੋਕਾਂ ਨੂੰ ਤੁਹਾਡੇ ਸਾਹਮਣੇ ਇਸ਼ਾਰਾ ਕਰ ਰਿਹਾ ਕਿ ਟੀਕੇ ਨਹੀਂ ਲਾਉਣੇ ਚਾਹੀਦੇ। ਹੁਣ ਇਹ ਜੇ ਤੇ ਉਹ ਵੀਰ ਵੀਡੀਓ ਵੇਖਣਗੇ, ਤੁਹਾਡਾ ਚਲੋ ਚੈਨਲ ਬੜਾ ਹਾਈਲਾਈਟ ਆ, ਤੇ ਫਿਰ ਉਹਨਾਂ ਨੂੰ ਮੇਰੇ ਖਿਆਲ ਨਾਲ ਇੱਕ ਬੜੀ ਵੱਡੀ ਮੂੰਹ ਤੇ ਚਪੇੜ ਵੀ ਆ ਤੇ ਮੋਟੀਵੇਸ਼ਨ ਵੀ ਆ ਕਿ ਇਹ ਵੀਰ ਸਾਡਾ ਨਹੀਂ ਕਹਿਣਾ ਮੰਨਣਾ, ਇੱਕ ਜਿਹੜਾ ਕਿਸੇ ਨੇ ਪ੍ਰਮਾਤਮਾ ਦਾ ਕੋਈ ਰੂਪ ਵੇਖਣਾ, ਕਮ ਸੇ ਕਮ ਇਹਦਾ ਮੈਸੇਜ ਪੜ੍ਹ ਕੇ ਹੀ ਇਹਦਾ ਕਹਿਣਾ ਮੰਨ ਲਓ ਤੇ ਆਪਣਾ ਜਿਹੜਾ ਯੂਥ ਆ ਨਸ਼ਿਆਂ ਦੂਰ ਹੋ ਸਕਦਾ ਵਾ।
ਸ਼ੁਕਰੀਆ। ਤਾਂ ਇਹ ਸਨ ਸਰਦਾਰ ਤੇਜਬੀਰ ਸਿੰਘ ਤੇ ਨਾਲ ਅੰਮ੍ਰਿਤਪਾਲ ਦੀ ਕਹਾਣੀ। ਬਾਈ, ਤਸਵੀਰ ਲੈਣੀ ਇੱਕ ਤੁਹਾਡੇ ਨਾਲ। ਤਾਂ ਇਹਦੇ ਨਾਲ ਅੱਜ ਅਸੀਂ ਇੱਕ ਸਪੈਸ਼ਲ ਤਸਵੀਰ ਲੈ ਰਹੇ ਹਾਂ। ਭਾਜੀ, ਆ ਜਾਓ ਤੁਸੀਂ ਵੀ। ਤਾਂ ਇਹ ਅੱਜ ਇਹ ਭਾਈ ਸਾਹਿਬ ਨੇ ਤੇਜਬੀਰ ਸਿੰਘ, ਜਿਨ੍ਹਾਂ ਦੀ ਬਦੌਲਤ ਅੱਜ ਇਹ ਲੜਕਾ ਹੈ ਔਰ ਇਹ ਸਮਾਜ ਨੂੰ ਇੱਕ ਸੁਨੇਹਾ ਦੇ ਰਿਹਾ ਕਿ ਨਸ਼ੇ ਤਿਆਗੋ। ਔਰ ਬਹੁਤ ਸਾਰੇ ਚੈਨਲਸ ਅਪੀਲ ਕਰਦੇ ਨੇ, ਲੋਕ ਅਪੀਲ ਕਰਦੇ ਨੇ, ਲੇਕਿਨ ਅੱਜ ਇੱਕ ਕਹਿੰਦੇ ਬਿਨ ਬੋਲਿਆਂ ਜੋ ਇੱਕ ਅਪੀਲ ਕੀਤੀ ਜਾ ਰਹੀ ਹੈ, ਉਸ ਨੂੰ ਸਮਝਣ ਦੀ ਲੋੜ ਹੈ। ਔਰ ਅੱਜ ਮਿਸਾਲ ਬਣਿਆ ਹੈ ਔਰ ਇੱਕ ਅੱਛੇ Body Builder ਦੇ ਤੌਰ ਤੇ ਜਾਣਿਆ ਜਾਂਦਾ ਹੈ। ਤਾਂ ਉਸ ਦਾ ਸੁਪਨੇ ਬਹੁਤ ਨੇ ਜ਼ਿੰਦਗੀ ਦੇ ਵਿੱਚ, ਲੇਕਿਨ ਉਹ ਕਹਿੰਦਾ ਕਿ ਚਾਹੁੰਦਾ ਹੈ ਕਿ ਪੰਜਾਬ ਦੀ ਜਵਾਨੀ ਨੂੰ ਬਚਾਇਆ ਸਕੇ। ਤਾਂ ਚੰਗਾ ਸੁਨੇਹਾ ਹੈ, ਲੋਕ ਇਹਦੇ ਤੇ ਅਮਲ ਕਰਨ ਤਾਂ ਕਿ ਅਸੀਂ ਆਪਣੇ ਪੰਜਾਬ ਦੀ ਜਵਾਨੀ ਨੂੰ ਬਚਾ ਸਕੀਏ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.